ਇੱਕ ਪਾਸੇ ਸ਼ੰਭੂ ਬਾਰਡਰ ਤੋਂ ਤੇ ਦੂਜੇ ਪਾਸੇ ਖਨੌਰੀ ਬਾਰਡਰ ਤੋਂ ਹੋ ਗਏ ਵੱਡੇ ਐਲਾਨ। ਤੜਕਸਾਰ ਸਰਬਣ ਸਿੰਘ ਪੰਧੇਰ ਨੇ ਵੱਡੇ ਐਲਾਨ ਕੀਤੇ ਕਿ 13 ਫਰਵਰੀ ਨੂੰ ਵੱਧ ਤੋਂ ਵੱਧ ਕਿਸਾਨ, ਵੱਧ ਤੋਂ ਵੱਧ ਲੋਕ ਇੱਥੇ ਪਹੁੰਚੋ ਸ਼ੰਭੂ ਬਾਰਡਰ ਤੇ, ਕਿਉਂਕਿ ਇੱਕ ਸਾਲ ਪੂਰਾ ਹੋ ਜਾਵੇਗਾ ਅੰਦੋਲਨ ਚੱਲਦਿਆਂ ਨੂੰ। ਦੂਜੇ ਪਾਸੇ ਖਨੌਰੀ ਬਾਰਡਰ ਤੋਂ ਹੁਣ ਕਿਸਾਨ ਲੀਡਰ ਕਾਕਾ ਸਿੰਘ ਕੋਟਲਾ ਦੇ ਵੱਲੋਂ ਤੇ ਨਾਲ ਹੀ ਅਭਿਮਨਿਊ ਕੋਹਾੜ ਦੇ ਵੱਲੋਂ ਵੀ ਵੱਡੇ ਇਕੱਠ ਦਾ ਸੱਦਾ ਦੇ ਦਿੱਤਾ। ਉੱਥੇ 12 ਫਰਵਰੀ ਨੂੰ ਵੱਡਾ ਇਕੱਠ ਹੋਵੇਗਾ। 12 ਫਰਵਰੀ ਨੂੰ ਖਨੌਰੀ ਬਾਰਡਰ ਪਹੁੰਚੋ ਤੇ 13 ਫਰਵਰੀ ਨੂੰ ਸ਼ੰਭੂ ਬਾਰਡਰ ਪਹੁੰਚੋ, ਇਹੀ ਗੱਲ ਕਹਿ ਰਹੇ ਨੇ ਕਿਸਾਨ ਲੀਡਰ। ਇੱਕ ਵਾਰ ਤੁਹਾਨੂੰ ਕਿਸਾਨ ਲੀਡਰਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਇੰਨਾ ਵੱਡਾ ਇਕੱਠ ਕਰਨ ਦੇ ਪਿੱਛੇ ਮਕਸਦ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖਨੌਰੀ ਮੋਰਚੇ ਦੇ ਵਿੱਚ ਬੈਠੇ ਆਪਾਂ, ਤਾਂ ਜਿਹੜੇ ਅਗਲੇ ਪ੍ਰੋਗਰਾਮ ਨੇ ਪੂਰੇ ਭਾਰਤ 'ਚ 13 ਫਰਵਰੀ ਤੋਂ ਲੈ ਕੇ ਸਾਡੇ ਤਿੰਨ ਮੋਰਚੇ ਚੱਲ ਰਹੇ ਨੇ, ਸ਼ੰਭੂ, ਖਨੌਰੀ, ਰਤਨਪੁਰਾ। ਰਤਨਪੁਰਾ ਰਾਜਸਥਾਨ ਦੇ ਵਿੱਚ ਲਗਾਤਾਰ ਇਸ ਮੋਰਚੇ ਵਾਂਗੂ ਚੱਲ ਰਿਹਾ। ਉੱਥੇ ਵੀ ਜਿੰਨੇ ਪ੍ਰੋਗਰਾਮ ਇੱਥੇ ਆਪਾਂ ਕਰ ਰਹੇ ਹਾਂ ਤੇ ਰਾਜਸਥਾਨ ਦੇ ਕਿਸਾਨ ਵੀ ਲਗਾਤਾਰ ਉਹ ਕਰ ਰਹੇ ਨੇ। ਹੁਣ ਆਪਣਾ ਪੂਰਾ ਸਾਲ ਹੋਣ ਜਾ ਰਿਹਾ ਹੈ ਮੋਰਚਿਆਂ ਨੂੰ, ਤਾਂ ਰਾਜਸਥਾਨ ਦੇ ਕਿਸਾਨਾਂ ਦੀ ਵੀ ਇੱਛਾ ਹੈ ਕਿ 11 ਫਰਵਰੀ ਨੂੰ ਪੂਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਤਨਪੁਰੇ ਉਸ ਮੋਰਚੇ ਦੇ ਵਿੱਚ ਇਕੱਠ ਕਰਨ ਦੀ ਇੱਛਾ ਹੈ ਉਹਨਾਂ ਦੀ। ਤੇ ਉਸ ਇਕੱਠ ਦੇ ਵਿੱਚ ਜਿੰਨਾ ਕੁ ਮੈਸੇਜ ਸਾਨੂੰ ਮਿਲਿਆ, ਤੇ ਅਸੀਂ ਵੀ ਰਾਜਸਥਾਨ ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਪੂਰੇ ਭਾਰਤ ਦਾ ਮਸਲਾ ਹੈ ਐਮਐਸਪੀ ਗਰੰਟੀ ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ ਲੈਣੀ, ਇਹ ਸਾਰੀਆਂ ਮੰਗਾਂ ਤੇ ਜਿਹੜੇ ਆਪਾਂ ਲੜ ਰਹੇ ਹਾਂ, ਤੇ ਅਸੀਂ ਅਪੀਲ ਵੀ ਕਰਾਂਗੇ ਕਿ 11 ਫਰਵਰੀ ਨੂੰ ਰਾਜਸਥਾਨ ਦੇ ਵਿੱਚ ਰਤਨਪੁਰਾ ਮੋਰਚੇ ਦੇ ਵਿੱਚ ਹਜ਼ਾਰਾਂ ਦਾ ਇਕੱਠ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦਈਏ ਕਿ 14 ਫਰਵਰੀ ਨੂੰ ਉਹ ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਮਜਬੂਰ ਕਰਕੇ ਮੰਨਣ ਲਈ। ਤੇ ਅਸੀਂ ਖਾਸ ਕਰਕੇ ਜਿਹੜੀ ਖਨੌਰੀ ਕਮੇਟੀ ਹੈ, ਸਾਡੇ ਦੋਨੇ ਫੋਰਮਾਂ ਦੇ ਆਗੂ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਜ਼ਮੀ ਪੱਕੇ ਤੌਰ ਤੇ ਉਸ ਦੀ ਲੀਡਰਸ਼ਿਪ ਜਿਹੜੀ ਪ੍ਰਬੰਧਕ ਮੋਰਚਾ ਚਲਾ ਰਹੀ ਹੈ, ਉਹਨਾਂ ਨੂੰ ਅਸੀਂ ਵਿਸ਼ਵਾਸ ਦਿੱਤਾ ਕਿ 11 ਫਰਵਰੀ ਨੂੰ ਸਾਰੀ ਲੀਡਰਸ਼ਿਪ ਰਤਨਪੁਰੇ ਰਾਜਸਥਾਨ ਦੇ ਵਿੱਚ ਆਊਗੀ। ਤਾਂ ਖਾਸ ਕਰਕੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ, ਕੋਈ ਵੀ ਕਿਸਾਨ, ਕੋਈ ਭੈਣ, ਕੋਈ ਵੀ ਨੌਜਵਾਨ ਕਿ ਜਿਹੜਾ ਮੋਰਚਾ ਚੱਲ ਰਿਹਾ ਉਸ ਮੋਰਚੇ 'ਚ ਪਹੁੰਚ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮੰਗਾਂ ਹੈ ਉਹ ਲਾਗੂ ਕਰਵਾਈਏ। ਅਸੀਂ ਆਸ ਕਰਾਂਗੇ ਕਿ 11 ਫਰਵਰੀ ਨੂੰ ਰਤਨਪੁਰੇ ਦੇ ਵਿੱਚ ਇੱਕ ਇਤਿਹਾਸਕ ਇਕੱਠ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
सारे भाइयों को सबको हाथ जोड़ के राम राम, सत श्री अकाल। साथियों, 13 फरवरी 2024 से एमएसपी गारंटी कानून समेत हमारी 13 मांगों पर किसान आंदोलन चल रहा है और 26 नवंबर से भारत देश का सबसे बड़ा और सबसे लंबा ऐतिहासिक सत्याग्रह आदरणीय जगजीत सिंह डल्लेवाल जी कर रहे हैं, सारे किसान भाइयों के सहयोग से, सबके समर्थन से। जब आंदोलन का एक साल पूरा होने को आया है तो दोनों मोर्चों ने तय किया कि 11 तारीख को रतनपुरा मोर्चे पे एक बड़ी महापंचायत करी जाएगी, 12 तारीख को दाता सिंह वाला खनौरी मोर्चे पे करी जाएगी और 13 तारीख को शंभू मोर्चे पे करी जाएगी। हमारी राजस्थान के किसान भाइयों से के हाथ जोड़ के प्रार्थना है कि आप सबके सहयोग से, दोनों मोर्चे के नेताओं के कार्यकर्ताओं की मेहनत से और सरदार जगजीत सिंह डल्लेवाल जी ने अपने शरीर पे कष्ट झेल के असंभव कार्य को भी संभव कर दिखाया। बहुत सारे लोग कहते थे कि ये सरकार किसी की मानती नहीं, ये सरकार किसी की सुनती नहीं, लेकिन उस सरकार को भी बातचीत की टेबल पे आने के लिए मजबूर कर दिया है। अब अगर हम सारे प्रोग्राम आगे के अपनी पूर्ण मजबूती से करेंगे तो 14 तारीख की बातचीत का रुख सरकार की तरफ से कुछ और होगा, और अगर हम ढिलाई कर देंगे कि भाई चलो बातचीत तो हो ही गई, अब तो हो जाएगा, अगर ये सोच के हमने ढिलाई बरत दी तो फिर सरकार का रुख कुछ और होगा। एमएसपी गारंटी कानून जो इस देश के किसानों की सबसे बड़ी मांग है, उस मांग को पूरा कराने के लिए हम एक पड़ाव पार कर चुके हैं। अब जरूरत है समय की कि 11 तारीख को जो रतनपुरा मोर्चे पे जो महापंचायत होनी है, राजस्थान के सारे भाई और खासकर जो आसपास का लगता हुआ हरियाणा का और जो पंजाब का इलाका है, वहां के भाई भी अधिक से अधिक संख्या में 11 फरवरी को सुबह 11 बजे रतनपुरा मोर्चे पर पहुंचे। हमारे दोनों फोरमों की लीडरशिप वहां मौजूद रहेगी और आपसे हम यही विनती करते हैं कि आप उस महापंचायत को ऐतिहासिक महापंचायत बनाओगे और आंदोलन को मजबूती देने का काम करोगे, जैसे आज तक आप सभी देते आए हो। तो सारे साथी, सारे पदाधिकारी जिन्होंने वहां पे पहले दिन से सेवा और सहयोग करने का कार्य किया है, मैं उन सबसे हाथ जोड़ के विनती करूंगा, बिल्कुल पूर्ण तौर पे एकजुट होके इस कार्यक्रम को सफल बनाने का कार्य करें। बहुत बहुत धन्यवाद।
ਤਾਂ ਤੁਸੀਂ ਸੁਣਿਆ ਕਾਕਾ ਸਿੰਘ ਕੋਟਲਾ ਦੀ ਜ਼ਬਾਨੀ ਵੀ ਸੁਣੀ ਹੈ ਤੇ ਨਾਲ ਹੀ ਅਭਿਮਨਿਊ ਕੋਹਾੜ ਦੇ ਵੱਲੋਂ ਵੀ ਕਿਸਾਨਾਂ ਨੂੰ ਅਪੀਲ ਕੀਤੀ ਆ। ਤਾਂ 12 ਫਰਵਰੀ ਨੂੰ ਮਹਾਪੰਚਾਇਤ ਕੀਤੀ ਜਾ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ ਤੇ 13 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਕੀਤਾ ਜਾਵੇਗਾ, ਕਿਉਂਕਿ 13 ਫਰਵਰੀ ਨੂੰ ਹੀ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਸੀ, 13 ਫਰਵਰੀ ਨੂੰ ਕਿਸਾਨ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਸੀ। 13 ਫਰਵਰੀ ਦਾ ਉਹ ਦਿਨ ਯਾਦ ਹੋਵੇਗਾ ਜਦੋਂ ਕਿਸਾਨ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ, ਹੰਝੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਇੱਥੇ ਹੀ ਬਸ ਨਹੀਂ ਹੁੰਦੀ ਤਾਂ ਜ਼ਹਿਰੀਲੀ ਸਪਰੇਅ ਵੀ ਅੱਖਾਂ ਦੇ ਵਿੱਚ ਛਿੜਕੀ ਜਾਂਦੀ ਆ। ਤਾਂ ਦੁਬਾਰਾ ਤੋਂ 13 ਫਰਵਰੀ ਆ ਚੁੱਕੀ, ਪਰ 13 ਫਰਵਰੀ ਤੋਂ ਬੈਠੇ 13 ਫਰਵਰੀ ਤਾਂ ਆ ਚੁੱਕੀ ਹੈ, ਇੱਕ ਸਾਲ ਹੋ ਚੁੱਕਿਆ, ਪਰ 13 ਮੰਗਾਂ ਦੇ ਉੱਤੇ ਸਹਿਮਤੀ ਨਹੀਂ ਬਣ ਰਹੀ। ਕੇਂਦਰ ਸਰਕਾਰ ਦੇ ਖਿਲਾਫ ਇਹ ਮੋਰਚਾ ਲੱਗਿਆ ਹੋਇਆ। 13 ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਲੈ ਕੇ 13 ਫਰਵਰੀ ਤੱਕ ਕਿਸਾਨ ਬੈਠੇ ਨਜ਼ਰ ਆਉਣਗੇ। ਤਾਂ ਆਖਿਰ ਕਦੋਂ ਤੱਕ ਕਿਸਾਨਾਂ ਦੀਆਂ 13 ਮੰਗਾਂ ਪ੍ਰਵਾਨ ਹੋਣਗੀਆਂ ਜੋ 13 ਫਰਵਰੀ ਤੋਂ ਬੈਠੇ ਨੇ। ਕੀ 13 ਫਰਵਰੀ ਦੀਆਂ ਮੰਗਾਂ ਨੂੰ ਲੈ ਕੇ ਜੋ ਬੈਠੇ ਨੇ, 13 ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਬੈਠੇ ਨੇ, ਕਿ 14 ਫਰਵਰੀ ਨੂੰ ਹੱਲ ਹੋਵੇਗਾ? ਕਿਉਂਕਿ 14 ਫਰਵਰੀ ਨੂੰ ਕੇਂਦਰ ਦੇ ਨਾਲ ਇੱਕ ਮੀਟਿੰਗ ਹੈ। ਮੀਟਿੰਗ ਦੇ ਵਿੱਚ ਗੱਲ ਬਣਦੀ ਆ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਰਹੇਗੀ।